ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਿਨਾਂ ਤੰਦੂਰ ਤੋਂ ਤੰਦੂਰੀ ਮਿੱਸੀ ਰੋਟੀ, ਜੋ ਕਿ ਬਣਾਉਣੀ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਆਪਾਂ ਇਹਦੇ ਨਾਲ ਬਣਾ ਕੇ ਤਿਆਰ ਕਰਾਂਗੇ ਅਚਾਰੀ ਪਿਆਜ਼, ਜੋ ਕਿ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਮਿੱਸੀ ਦੀ ਰੋਟੀ ਨਾਲ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਔਰ ਅਗਰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਜਲਦੀ ਚੈੱਕ ਕਰ ਸਕੋ। ਮਿੱਸੀ ਰੋਟੀ ਬਣਾਉਣ ਵਾਸਤੇ ਅਸੀਂ 2 ਕੌਲੀ ਆਟਾ ਲੈ ਲਿੱਤਾ, ਕਣਕ ਦਾ ਆਟਾ ਲਿੱਤਾ ਵਾ। ਮੈਂ ਇਹਦੇ ਵਿੱਚ ਜਿੰਨਾ ਆਪਾਂ ਆਟਾ ਲੈਣਾ ਵੈ, ਉਸ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਇਹਦੇ ਵਿੱਚ ਬੇਸਣ ਲੈਣਾ ਵੈ। ਜਿਵੇਂ 2 ਕੌਲੀ ਆਟਾ ਵੈ, ਮੈਂ ਇਹਦੇ ਵਿੱਚ 2.5 ਕੌਲੀ ਬੇਸਣ ਲੈ ਲਿੱਤਾ ਵੇ। ਮੈਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਆਪਾਂ ਬੇਸਣ ਵੱਧ ਲੈਣਾ ਵਾ, ਤੁਸੀਂ ਚਾਹੇ ਤੇ ਬਰਾਬਰ ਬਰਾਬਰ ਵੀ ਲੈ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। 3 ਮੈਂ ਪਿਆਜ਼ ਕੱਟੇ ਸੀਗੇ, ਜਿਨ੍ਹਾਂ ਨੂੰ ਮੈਂ ਬਰੀਕ ਬਰੀਕ ਕੱਟ ਲਿੱਤਾ ਵੈ। ਇਹਦੇ ਵਿੱਚ ਪਿਆਜ਼ਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਤੁਸੀਂ ਚਾਹੇ ਤੇ ਪਿਆਜ਼ ਚਾਰ ਵੀ ਕਰ ਸਕਦੇ ਹੈਗੇ ਹੋ। ਮੈਂ 3 ਪਿਆਜ਼ ਲਿੱਤੇ ਨੇ ਤੇ 4 ਤੋਂ 5 ਅਸੀਂ ਹਰੀਆਂ ਮਿਰਚਾਂ ਲਿੱਤੀਆਂ ਨੇ, ਜਿਨ੍ਹਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਿੱਤਾ ਵੈ। ਹਰੀ ਮਿਰਚ ਨੂੰ ਤੁਸੀਂ ਆਪਣੇ ਹਿਸਾਬ ਨਾਲ ਘਟਾ ਕੇ ਵਧਾ ਕੇ ਲੈ ਸਕਦੇ ਹੈਗੇ ਹੋ। ਤੁਸੀਂ ਚਾਹੇ ਤੇ ਵਧਾ ਵੀ ਸਕਦੇ ਹੋ, ਚਾਹੇ ਤੁਸੀਂ ਘਟਾ ਵੀ ਲੈ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਦਾ ਟੇਸਟ ਅੱਜ ਬਹੁਤ ਵਧੀਆ ਆਉਂਦਾ ਵੈ। ਤੁਸੀਂ ਚਾਹੇ ਤੇ ਹਰਾ ਧਨੀਆ ਵੀ ਲੈ ਸਕਦੇ ਹੋ। ਮੈਂ ਹੁਣ ਅੱਧੀ ਚਮਚ ਇਹਦੇ ਵਿੱਚ ਹਲਦੀ ਪਾਈ ਹੈ। ਹਲਦੀ ਪਾਉਣ ਨਾਲ ਕਿ ਕਲਰ ਬਹੁਤ ਵਧੀਆ ਆਉਂਦਾ ਵੈ। ਤੇ ਮੈਂ ਇਹਦੇ ਵਿੱਚ 1.5 ਚਮਚ ਇਹਦੇ ਵਿੱਚ ਨਮਕ ਪਾਇਆ ਵੈ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੋ। ਤੇ ਮੈਂ ਇਹਦੇ ਵਿੱਚ 1.5 ਚਮਚ ਇਹਦੇ ਵਿੱਚ ਲਾਲ ਮਿਰਚ ਪਾਈ ਹੈ ਤੇ 1 ਚਮਚ ਇਹਦੇ ਵਿੱਚ ਸੁੱਕਾ ਧਨੀਆ ਪਾਇਆ ਵਾ। ਮੈਂ ਇਹਦੇ ਵਿੱਚ ਅੱਧੀ ਚਮਚ ਇਹਦੇ ਵਿੱਚ ਮੈਂ ਜੀਰਾ ਪਾਊਡਰ ਪਾਇਆ ਵਾ ਤੇ ਅੱਧੀ ਚਮਚ ਮੈਂ ਇਹਦੇ ਵਿੱਚ ਜਵੈਣ ਪਾਈ ਹੈ। ਹੁਣ ਇਹਦੇ ਵਿੱਚ ਮੈਂ ਖਟਾਈ ਦੇਣ ਵਾਸਤੇ ਅਮਚੂਰ ਪਾਊਡਰ ਪਾਇਆ ਵੈ। ਤੁਸੀਂ ਚਾਹੇ ਤੇ ਅਨਾਰਦਾਨਾ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਨਾ ਵੈ।
ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ ਤਾਂ ਕਿ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਕੱਪ ਦੁੱਧ ਪਾ ਦਾਂਗੇ। ਤੁਸੀਂ ਦੁੱਧ ਦੀ ਜਗ੍ਹਾ ਤੇ ਦਹੀਂ ਵੀ ਪਾ ਸਕਦੇ ਹੋ, 1 ਕੱਪ ਦਹੀਂ ਪਾ ਸਕਦੇ ਹੈਗੇ ਹੋ। ਔਰ ਅਗਰ ਤੁਸੀਂ ਚਾਹੇ ਤੇ ਸਿੰਪਲ ਇਹਦੇ ਵਿੱਚ ਦੇਸੀ ਘਿਓ ਵੀ ਪਾ ਸਕਦੇ ਹੈਗੇ, ਕਿਉਂਕਿ ਜੋ ਸਾਡਾ ਬੇਸਨ ਹੈ ਉਹ ਖੁਸ਼ਕ ਹੁੰਦਾ ਵੈ ਤੇ ਉਹਦੇ ਨਾਲ ਕੀ ਰੋਟੀਆਂ ਸੁੱਕੀਆਂ ਸੁੱਕੀਆਂ ਬਣਦੀਆਂ ਨੇ। ਜੇ ਆਪਾਂ ਇਸ ਤਰੀਕੇ ਨਾਲ ਦੁੱਧ ਜਾਂ ਦਹੀਂ ਜਾਂ ਘਿਓ ਪਾ ਦਾਂਗੇ, ਸਾਡੀ ਰੋਟੀਆਂ ਜੋ ਨਰਮ ਨਰਮ ਬਣਨਗੀਆਂ। ਤੇ ਤੁਸੀਂ ਚਾਹੇ ਤਿੰਨਾਂ 'ਚੋਂ ਕੁਛ ਵੀ ਪਾ ਸਕਦੇ ਹੈਗੇ। ਮੈਂ ਦੁੱਧ ਪਾਇਆ ਵੈ ਔਰ ਅਗਰ ਲੋੜ ਲੱਗੇਗੀ ਤਾਂ ਆਪਾਂ ਇਹਦੇ 'ਚ ਪਾਣੀ ਪਾ ਕੇ ਇਹਦਾ ਆਟਾ ਗੁੰਨ ਲਾਂਗੇ ਆਪਾਂ ਇਹਨੂੰ। ਇਹ ਦੇਖੋ, ਆਪਣਾ ਆਟਾ ਗੁੰਨਿਆ ਜਾ ਚੁੱਕਿਆ ਵੈ। ਤੁਹਾਨੂੰ ਇਸ ਟਾਈਮ ਲੱਗ ਰਿਹਾ ਹੋਏਗਾ ਕਿ ਸਾਡਾ ਜੋ ਆਟਾ ਹੈ ਚਿਪਕਿਆ ਚਿਪਕਿਆ, ਪਰ ਕਿਉਂਕਿ ਬੇਸਣ ਹੈ ਇਸ ਕਰਕੇ ਆਪਣਾ ਆਟਾ ਇਸ ਤਰੀਕੇ ਨਾਲ ਚਿਪਕਦਾ ਵੈ। ਇਸ ਤਰੀਕੇ ਨਾਲ ਆਪਾਂ ਹੁਣ ਇਹਨੂੰ ਇਸ ਤਰੀਕੇ ਨਾਲ ਆਟੇ ਨੂੰ ਮਲ ਕੇ ਆਪਾਂ ਰੱਖ ਦੇਣਾ ਵੈ। 10 ਤੋਂ 15 ਮਿੰਟ ਵਾਸਤੇ ਆਪਾਂ ਇਹਨੂੰ ਰੈਸਟ ਵਾਸਤੇ ਛੱਡ ਦਾਂਗੇ ਤਾਂ ਕਿ ਜੋ ਸਾਡਾ ਆਟਾ ਵੈ ਉਹ ਸਾਡਾ ਨਰਮ ਹੋ ਜਾਵੇ। ਉਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਮੁੱਕੀ ਮਾਰ ਕੇ ਆਟਾ ਤਿਆਰ ਕਰਾਂਗੇ ਇਹਦਾ। ਹੁਣ ਇਹਨੂੰ 10 ਮਿੰਟ ਵਾਸਤੇ ਢੱਕ ਕੇ ਆਪਾਂ ਰੱਖ ਦਾਂਗੇ। ਹੁਣ ਹੱਥਾਂ ਵਿੱਚ ਥੋੜ੍ਹਾ ਜਿਹਾ ਆਪਾਂ ਘਿਓ ਲੈ ਕੇ ਫਿਰ ਦੁਬਾਰਾ ਆਟੇ ਨੂੰ ਇਕੱਠਾ ਕਰਕੇ ਮੁੱਕੀ ਮਾਰਨੀ ਹੈ ਇਹਦੀ, ਤਾਂ ਕਿ ਜੋ ਸਾਡਾ ਆਟਾ ਹੈ ਉਹ ਨਰਮ ਹੋ ਜਾਵੇ। ਤੇ ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਘਿਓ ਲੈ ਕੇ ਆਪਾਂ ਆਟੇ ਨੂੰ ਤਿਆਰ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਘਿਓ ਹੋਰ ਪਾ ਦਾਂਗੇ ਇਹਦੇ ਵਿੱਚ ਤਾਂ ਕਿ ਜੋ ਸਾਡਾ ਵੇਸਣ ਹੈ ਉਹ ਚਿਪਕੇ ਨਾ ਸਾਡੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਾਪਸ ਮੁੱਕੀ ਮਾਰ ਕੇ ਡੋ ਤਿਆਰ ਕਰ ਲਾਂਗੇ। ਇਹ ਦੇਖੋ, ਸੋ ਸਾਡੇ ਆਟੇ ਦਾ ਡੋ ਹੈ ਤਿਆਰ ਹੋ ਚੁੱਕਿਆ ਵੇ। ਆਪਾਂ ਇੰਨਾ ਹੀ ਰੱਖਣਾ, ਜ਼ਿਆਦਾ ਨਰਮ ਵੀ ਨਹੀਂ ਰੱਖਣਾ ਤੇ ਜ਼ਿਆਦਾ ਆਪਾਂ ਨੇ ਟਾਈਟ ਵੀ ਨਹੀਂ ਰੱਖਣਾ ਹੈਗਾ ਵੇ। ਜਿੰਨਾ ਨੋਰਮਲ ਆਪਾਂ ਰੋਟੀਆਂ ਵਾਸਤੇ ਆਟਾ ਗੁੰਨਦੇ ਹਾਂ, ਉਸੇ ਤਰੀਕੇ ਨਾਲ ਆਪਾਂ ਰੱਖਣਾ ਵੇ। ਹੁਣ ਆਪਾਂ ਇਹਦੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਇਹ ਦੇਖੋ, ਪੇੜੇ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ। ਜਿੰਨੀ ਤੁਹਾਨੂੰ ਰੋਟੀ ਮੋਟੀ ਚਾਹੀਦੀ ਹੈ, ਤੁਸੀਂ ਉਸ ਹਿਸਾਬ ਨਾਲ ਪੇੜਾ ਰੱਖ ਸਕਦੇ ਹੈਗੇ ਹੋ। ਹੁਣ ਆਪਾਂ ਪੇੜਾ ਲੈ ਕੇ ਥੋੜ੍ਹਾ ਸੁੱਕਾ ਆਟਾ ਇਹਦੇ ਉੱਪਰ ਪਾ ਕੇ ਇਹਨੂੰ ਵੇਲ ਲਾਂਗੇ। ਸਿੰਪਲ ਜਿਵੇਂ ਆਪਾਂ ਰੋਟੀ ਵੇਲਦੇ ਹਾਂ ਨਾ, ਉਵੇਂ ਹੀ ਆਪਾਂ ਇਹਨੂੰ ਵੇਲਣਾ ਵੈ। ਸੁੱਕਾ ਆਟਾ ਲੈ ਕੇ ਆਪਾਂ ਇਹਨਾਂ ਨੂੰ ਵੇਲ ਲਾਂਗੇ। ਇਸ ਤਰੀਕੇ ਨਾਲ ਵੇਲਣੇ ਦੀ ਮਦਦ ਨਾਲ ਆਪਾਂ ਇਹਨਾਂ ਨੂੰ ਵੇਲ ਲਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਰੋਟੀ ਵੇਲ ਲਿੱਤਾ ਵੈ।
ਹੁਣ ਅਸੀਂ ਇਹਦੇ ਇੱਕ ਸਾਈਡ ਤੇ ਪਾਣੀ ਲਗਾ ਦਾਂਗੇ। ਰੋਟੀ ਦਾ ਸਾਈਜ਼ ਤੁਸੀਂ ਨੋਰਮਲ ਆਪਣੇ ਹਿਸਾਬ ਨਾਲ ਰੱਖ ਸਕਦੇ ਹੈਗੇ ਹੋ। ਹੁਣ ਆਪਾਂ ਇਹਦੇ ਇੱਕ ਸਾਈਡ ਤੇ ਪਾਣੀ ਲਗਾ ਦਾਂਗੇ। ਇਸ ਤਰੀਕੇ ਨਾਲ ਆਪਾਂ ਇੱਕ ਸਾਈਡ ਤੇ ਚੰਗੀ ਤਰੀਕੇ ਨਾਲ ਪਾਣੀ ਲਗਾ ਦੇਣਗੇ। ਪਾਣੀ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਗਰਮ ਤਵੇ ਦੇ ਉੱਪਰ ਪਾ ਦਾਂਗੇ। ਤਵਾ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਵੈ। ਹੁਣ ਜਿਸ ਪਾਸੇ ਅਸੀਂ ਇਹਦੇ ਉੱਪਰ ਪਾਣੀ ਲਗਾਇਆ ਸੀ, ਉਹ ਤਵੇ ਦੇ ਉੱਪਰ ਰੱਖ ਦਾਂਗੇ ਤੇ ਸੁੱਕਾ ਪਾਸਾ ਅਸੀਂ ਉੱਪਰ ਰੱਖ ਦਾਂਗੇ। ਇਸ ਤਰੀਕੇ ਨਾਲ ਆਪਾਂ ਰੋਟੀ ਫੈਲਾ ਦਾਂਗੇ। ਤੇ ਹੁਣ ਸਾਡਾ ਜਿੱਦਾਂ ਨਿਚਲਾ ਪਾਸਾ ਸਿੱਕ ਨਾ ਜਾਵੇ, ਤਾਂ ਤੱਕ ਅਸੀਂ ਇਹਨੂੰ ਤਵੇ ਦੇ ਉੱਪਰ ਰੱਖ ਕੇ ਸੇਕਾਂਗੇ। ਉਸ ਤੋਂ ਬਾਅਦ ਜਦੋਂ ਸਾਡਾ ਨਿਚਲਾ ਪਾਸਾ ਸਿੱਕ ਜਾਵੇ, ਉਸ ਤੋਂ ਬਾਅਦ ਅਸੀਂ ਇਹਨੂੰ ਤਵੇ ਨੂੰ ਪੁੱਠਾ ਕਰਕੇ ਫਿਰ ਰੋਟੀ ਨੂੰ ਸੇਕਾਂਗੇ। ਹੁਣ ਨਿਚਲੇ ਪਾਸੋਂ ਰੋਟੀ ਸਾਡੀ ਸਿੱਕ ਚੁੱਕੀ ਹੈ। ਹੁਣ ਅਸੀਂ ਤਵਾ ਇਸ ਤਰ੍ਹਾਂ ਪੁੱਠਾ ਕਰ ਲਾਂਗੇ ਤੇ ਇਹਨੂੰ ਗੈਸ ਦੇ ਉੱਪਰ ਐਵੇਂ ਸੇਕਾਂਗੇ। ਪਾਣੀ ਲੱਗਣ ਦੇ ਕਰਕੇ ਤਵੇ ਨਾਲ ਰੋਟੀ ਚਿਪਕ ਗਈ ਹੈ ਸਾਡੀ, ਰੋਟੀ ਸਾਡੀ ਨੀਚੇ ਗਿਰੇਗੀ ਨਹੀਂ। ਤੇ ਇਸ ਤਰੀਕੇ ਨਾਲ ਆਪਾਂ ਗੈਸ ਦੇ ਉੱਪਰ ਰੋਟੀ ਸੇਕ ਲਾਂਗੇ। ਇਸ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਘੁਮਾ ਘੁਮਾ ਕੇ ਸਾਰੇ ਪਾਸੇ ਰੋਟੀ ਸੇਕ ਲੈਣੀ ਹੈ, ਤਾਂ ਕਿ ਸਾਡਾ ਕੋਈ ਵੀ ਕੋਨਾ ਕੱਚਾ ਨਾ ਰਹਿ ਜਾਵੇ। ਇਸ ਤਰੀਕੇ ਨਾਲ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਤੰਦੂਰੀ ਰੋਟੀ ਬਣ ਕੇ ਤਿਆਰ ਹੋ ਰਹੀ ਹੈ। ਤੁਸੀਂ ਐਸੇ ਤਰੀਕੇ ਨਾਲ ਜੋ ਆਪਾਂ ਸਿੰਪਲ ਕਣਕ ਦੀ ਰੋਟੀ ਬਣਾਉਂਦੇ ਹਾਂ, ਤੁਸੀਂ ਉਹ ਵੀ ਇਸ ਤਰੀਕੇ ਨਾਲ ਬਣਾ ਕੇ ਤੰਦੂਰੀ ਰੋਟੀ ਬਣਾ ਕੇ ਖਾ ਸਕਦੇ ਹੈਗੇ ਹੋ। ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਕਦੇ ਵੀ ਤੁਹਾਡਾ ਕੋਈ ਤੰਦੂਰੀ ਰੋਟੀ ਖਾਣ ਦਾ ਮਨ ਕਰੇ, ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੈਗੇ ਹੋ। ਇਹ ਦੇਖੋ, ਸਾਡੇ ਦੋਨੋਂ ਪਾਸੇ ਚੰਗੀ ਤਰ੍ਹਾਂ ਸਿੱਕ ਚੁੱਕੇ ਨੇ। ਹੁਣ ਅਸੀਂ ਇਹਨੂੰ ਜੋ ਇਹਦਾ ਨਿਚਲਾ ਪਾਸਾ ਹੈ, ਉਹਨੂੰ ਇਸ ਤਰੀਕੇ ਨਾਲ ਕਿਸੇ ਵੀ ਚੀਜ਼ ਦੇ ਨਾਲ, ਪਲਟੇ ਨਾਲ ਜਾਂ ਚਿਮਟੇ ਦੇ ਨਾਲ ਤੁਸੀਂ ਉਤਾਰ ਸਕਦੇ ਹੈਗੇ ਹੋ। ਇਹ ਦੇਖੋ, ਸਾਡੀ ਜੋ ਰੋਟੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੁਹਾਨੂੰ ਮੈਂ ਦੋਨੋਂ ਪਾਸੇ ਦਿਖਾ ਦਿੰਦੀ ਹਾਂ। ਦੇਖੋ, ਨਿਚਲਾ ਪਾਸਾ ਸਾਡਾ ਬਿਲਕੁਲ ਤੰਦੂਰੀ ਰੋਟੀ ਵਾਂਗੂ ਆਪਣਾ ਬਣ ਕੇ ਤਿਆਰ ਹੋ ਗਿਆ ਵੈ। ਹੁਣ ਅਸੀਂ ਇਹਨੂੰ ਉਤਾਰ ਦਾਂਗੇ ਨੀਚੇ ਤੇ ਇਹਦੇ ਪਰ ਨੀਚੇ ਉਤਾਰਨ ਤੋਂ ਬਾਅਦ ਅਸੀਂ ਇਹਦੇ ਪਰ ਘਿਓ ਜਾਂ ਮੱਖਣ, ਜੋ ਤੁਹਾਨੂੰ ਪਸੰਦ ਹੈ, ਤੁਸੀਂ ਉਹ ਲਗਾ ਸਕਦੇ ਹੈਗੇ ਹੋ। ਚੰਗੀ ਤਰੀਕੇ ਨਾਲ ਆਪਾਂ ਘਿਓ ਲਗਾ ਦੇਣਾ ਵਾ ਇਹਦੇ ਪਰ ਤੇ ਇਸ ਤਰੀਕੇ ਨਾਲ ਹੱਥਾਂ ਨਾਲ ਆਪਾਂ ਮਰੋੜ ਦੇਣਾ। ਇਸ ਤਰੀਕੇ ਨਾਲ ਰੋਟੀ ਨਰਮ ਵੀ ਬਣਦੀ ਹੈ ਤੇ ਟੇਸਟੀ ਵੀ ਲੱਗਦੀ ਹੈ। ਸਾਡੀ ਮਿੱਸੀ ਰੋਟੀ ਬਣ ਕੇ ਤਿਆਰ ਹੈ। ਹੁਣ ਉਹਦਾ ਅਸੀਂ ਮਿੱਸੀ ਰੋਟੀ ਨਾਲ ਖਾਣ ਵਾਲਾ ਪਿਆਜ਼ ਬਣਾ ਕੇ ਤਿਆਰ ਕਰ ਲਾਂਗੇ, ਜੋ ਕਿ ਅਚਾਰੀ ਪਿਆਜ਼ ਹੁੰਦਾ ਵੈ। ਆਪਾਂ ਇਸ ਤਰੀਕੇ ਨਾਲ ਪਿਆਜ਼ ਨੂੰ ਕੱਟ ਲੈਣਾ ਲੰਬਾ ਲੰਬਾ। ਤੁਸੀਂ ਗੋਲ ਵੀ ਕੱਟ ਸਕਦੇ ਹੋ, ਜਿਹੜੀ ਮਰਜ਼ੀ ਸ਼ੇਪ ਤੁਸੀਂ ਕੱਟ ਸਕਦੇ ਹੈਗੇ ਹੋ। ਇਸ ਤਰੀਕੇ ਨਾਲ ਆਪਾਂ ਕੱਟ ਲੈਣਾ ਵਾ ਪਿਆਜ਼। ਇਹ ਪਿਆਜ਼ ਰੋਟੀ ਦੇ ਨਾਲ, ਮਿੱਸੀ ਰੋਟੀ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦਾ ਵੈ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ।
ਹੁਣ ਅਸੀਂ ਇਹਦੇ ਵਿੱਚ ਜੋ ਅੰਬ ਦਾ ਅਚਾਰ ਹੁੰਦਾ ਨਾ, ਅੰਬ ਦੇ ਅਚਾਰ ਦਾ ਮਸਾਲਾ ਵੈ, ਉਹ ਪਾ ਦਾਂਗੇ। ਅੰਬ ਦਾ ਅਚਾਰ ਜਿਹੜਾ ਪਿਆ ਹੁੰਦਾ ਆਪਣਾ, ਤੁਸੀਂ ਉਹਦਾ ਮਸਾਲਾ ਪਾ ਦੇਣਾ ਇਹਦੇ ਵਿੱਚ, ਜਾਂ ਤੁਹਾਡੇ ਕੋਲ ਕੋਈ ਵੀ ਅਚਾਰ ਹੋਵੇ ਤੁਸੀਂ ਉਹ ਪਾ ਦੇਣਾ, ਪਰ ਇਹਦੇ ਵਿੱਚ ਅੰਬ ਦੇ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਇਸ ਤਰੀਕੇ ਨਾਲ ਮਸਾਲਾ ਪਾ ਦੇਣਾ, ਚਾਹੇ ਤੇ ਇੱਕ ਦੋ ਫਾੜੀਆਂ ਵੀ ਜੋ ਅੰਬ ਦੀਆਂ ਆ ਜਾਣ, ਅੰਬ ਦੇ ਅਚਾਰ ਦੀਆਂ, ਉਹ ਵੀ ਪਾ ਸਕਦੇ ਹੈਗੇ ਹੋ। ਇਸ ਤਰੀਕੇ ਨਾਲ ਆਪਾਂ ਨੇ 2 ਤੋਂ 3 ਚਮਚ ਇਹਦੇ ਵਿੱਚ ਜੋ ਅਚਾਰੀ ਮਸਾਲਾ ਵਾ ਉਹ ਪਾ ਦੇਣਾ ਵਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ। ਇਹ ਦੇਖੋ, ਇਹਨੂੰ ਮਿਕਸ ਕਰਨ ਦਾ ਸਭ ਤੋਂ ਵਧੀਆ ਤਰੀਕਾ ਜੋ ਹੁੰਦਾ ਵਾ ਨਾ, ਇੱਕ ਪਲੇਟ ਲੈ ਲਓ, ਇਹਦੇ ਉੱਪਰ ਢੱਕ ਕੇ ਇਸ ਤਰੀਕੇ ਨਾਲ ਹਿਲਾ ਲਓ। ਉਹਦੇ ਨਾਲ ਕਿ ਸਾਰਾ ਜੋ ਮਸਾਲਾ ਵਾ ਬਹੁਤ ਚੰਗੀ ਤਰੀਕੇ ਨਾਲ ਪਿਆਜ਼ਾਂ ਨਾਲ ਕੋਟ ਹੋ ਜਾਂਦਾ ਵੈ, ਤਾਂ ਸਾਡੇ ਜੋ ਪਿਆਜ਼ ਨੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਅਤੇ ਸਾਡੇ ਜੋ ਪਿਆਜ਼ ਨੇ ਉਹ ਨਰਮ ਵੀ ਲੱਗਦੇ ਨੇ। ਤੁਸੀਂ ਇਸ ਤਰੀਕੇ ਨਾਲ ਪਲੇਟ ਲਗਾ ਕੇ ਆਪਾਂ ਨੇ ਮਿਕਸ ਕਰ ਲੈਣਾ। ਸਾਡਾ ਮਿੱਸੀ ਰੋਟੀ ਨਾਲ ਖਾਣ ਵਾਲਾ ਜੋ ਪਿਆਜ਼ ਹੁੰਦਾ, ਅਚਾਰੀ ਪਿਆਜ਼, ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਬਸ ਇੰਨਾ ਹੀ ਹੈ, ਇਹਦੇ ਵਿੱਚ ਕੁਛ ਵੀ ਨਹੀਂ ਕਰਨਾ, ਬਸ ਆਪਾਂ ਅਚਾਰੀ ਮਸਾਲਾ ਮਿਲਾ ਕੇ ਮਿਕਸ ਕਰ ਲੈਣਾ ਵੈ। ਇਹ ਦੇਖੋ, ਸਾਡਾ ਜੋ ਪਿਆਜ਼ ਹੈ ਤਿਆਰ ਹੈ। ਤੁਸੀਂ ਇਹਨੂੰ ਕਿਸੇ ਵੀ ਰੋਟੀ ਦੇ ਨਾਲ ਬਣਾ ਕੇ ਖਾ ਸਕਦੇ ਹੋ। ਹੁਣ ਅਸੀਂ ਇਹਨੂੰ ਮਿੱਸੀ ਰੋਟੀ ਦੇ ਨਾਲ ਸਰਵ ਕਰਾਂਗੇ। ਮਿੱਸੀ ਰੋਟੀ ਨੂੰ ਦਹੀਂ ਨਾਲ, ਮੱਖਣ ਨਾਲ ਜਾਂ ਲੱਸੀ ਨਾਲ, ਜਿਵੇਂ ਤੁਹਾਨੂੰ ਪਸੰਦ ਤੁਸੀਂ ਸਰਵ ਕਰ ਸਕਦੇ ਹੈਗੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ, ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.